ਕੀ ਤੁਹਾਡਾ ਲੀਵਰ ਆ ਜਿਹੜਾ ਫੈਟੀ ਆ ਉਹ? ਕੀ ਤੁਹਾਡਾ ਬਾਕੀ ਸਰੀਰ ਪਤਲਾ ਤੇ ਤੰਦਰੁਸਤ ਆ, ਪਰ ਜਿਹੜਾ ਢਿੱਡ ਆ ਤੁਹਾਡਾ ਉਹ ਗੁਬਾਰੇ ਵਾਂਗ ਫੁੱਲਿਆ ਵਾ? ਤਾਂ ਤੁਹਾਡੇ ਵਾਸਤੇ ਇੱਕ ਚੀਜ਼ ਲੈ ਕੇ ਆਏ ਆ। ਇਹ ਚੀਜ਼ ਤੁਸੀਂ ਘਰੇ ਨਹੀਂ ਬਣਾਉਣੀ, ਠੀਕ ਹੈ ਦੋਸਤੋ? ਇਹ ਕੀ ਹੈ, ਇਹਦੇ ਬਾਰੇ ਮੈਂ ਤੁਹਾਨੂੰ ਦੱਸਦਾ। ਪਹਿਲਾਂ ਐਂ ਦੱਸਦਾ ਵੀ ਇਹ ਵਰਤਣੀ ਕਾਹਤੋਂ ਆ, ਤੁਹਾਨੂੰ ਲੋੜ ਹੀ ਕੀ ਹੈ ਇਹਦੀ, ਮੈਂ ਦੱਸਦਾ ਇੱਕ ਮਿੰਟ ਤੁਹਾਨੂੰ। ਜਿਹੜਾ ਆਪਣਾ ਲੀਵਰ ਹੈ ਨਾ, ਇਹਦੇ ਨਾਲ ਪਾਚਨ ਸ਼ਕਤੀ ਜੁੜੀ ਹੁੰਦੀ ਹੈ, ਜਿਹਨੂੰ ਪਾਚਨ ਤੰਤਰ ਕਹਿ ਦਿੰਦੇ ਆ। ਤੇ ਜੇ ਆਪਣਾ ਲੀਵਰ ਫੈਟੀ ਆ ਤਾਂ ਆਪਾਂ ਜੋ ਵੀ ਖਾਂਦੇ ਆ ਉਹਦਾ ਆਪਾਂ ਨੂੰ ਵੀਹ ਪਰਸੈਂਟ ਫਾਇਦਾ ਮਿਲਦਾ, ਠੀਕ ਹੈ ਦੋਸਤੋ? ਤੇ ਨੱਬੇ ਪਰਸੈਂਟ ਜਿਹੜਾ, ਅੱਸੀ ਪਰਸੈਂਟ ਜਿਹੜਾ ਆਪਣਾ ਰਾਸ਼ਨ ਆਪਾਂ ਖਾਂਦੇ ਆ ਉਹ ਬੇਫਾਲਤੂ ਹੋ ਕੇ ਉਵੇਂ ਹੀ ਨਿਕਲ ਜਾਂਦਾ। ਮਤਲਬ ਆਪਾਂ ਨੂੰ ਪੂਰਾ ਡਾਈਜੈਸਟ ਨਹੀਂ ਕਰ ਪਾਉਂਦੇ ਆਪਣੇ ਖਾਣੇ ਪੀਣੇ ਨੂੰ, ਤੇ ਜਿਸ ਕਾਰਨ ਆਪਣੇ ਸਰੀਰ ਦੀਆਂ ਹੱਡੀਆਂ, ਮਾਸਪੇਸ਼ੀਆਂ ਦਿਨੋਂ ਦਿਨ ਕਮਜ਼ੋਰ ਹੁੰਦੀਆਂ ਜਾਂਦੀਆਂ, ਕਿਉਂਕਿ ਉਹਨੂੰ ਪੂਰੀ ਤਾਕਤ ਨਹੀਂ ਮਿਲਦੀ, ਵਿਟਾਮਿਨ, ਕੈਲਸ਼ੀਅਮ, ਮਿਨਰਲ, ਆਇਰਨ ਕੁਝ ਨਹੀਂ ਮਿਲਦਾ ਫਿਰ। ਤੇ ਜੇ ਆਪਾਂ ਆਪਦੇ ਲੀਵਰ ਨੂੰ ਸੁਧਾਰ ਲਈਏ, ਜਿਹੜੇ ਦਾਰੂ ਪੀਣ ਵਾਲੇ ਆ ਉਹਨਾਂ ਨੇ ਆਪਦੇ ਲੀਵਰ ਦੀ ਜੜ ਕੱਢੀ ਪਈ ਹੁੰਦੀ ਆ। ਤੇ ਜਦੋਂ ਆਮ ਲੋਕ ਵੀ ਆਮ ਲੋਕ ਵੀ ਜਦੋਂ ਕੋਈ ਰਿਪੋਰਟ ਕਰਾ ਕੇ ਦੇਖ ਲਓ, ਡਾਕਟਰ ਤੁਹਾਨੂੰ ਕਹਿ ਹੀ ਦਿੰਦੇ ਆ ਵੀ ਭਾਈ ਤੁਹਾਡਾ ਲੀਵਰ ਫੈਟੀ ਆ। ਤੇ ਅਗਲਾ ਕਹਿੰਦਾ ਵੀ ਮੈਂ ਇਹਦਾ ਇਲਾਜ, ਅੰਗਰੇਜ਼ੀ ਦਵਾਈ ਤਾਂ ਬਹੁਤ ਮਹਿੰਗੀ ਹੈ ਵੀਰੇ, ਤੇ ਇਹਦਾ ਇਲਾਜ ਹੀ ਹੈ ਨਹੀਂ ਕਿਸੇ ਕੋਲੇ, ਤੇ ਉਹ ਸਾਲੋਂ ਬੱਧੀ ਖਾਣੀ ਪੈਂਦੀ ਆ। ਕਈ ਵਾਰੀ ਤਾਂ ਅੰਗਰੇਜ਼ੀ ਦਵਾਈ ਦੇ ਬਹੁਤ ਮਾੜੇ ਅਸਰ ਨਿਕਲਦੇ ਆ। ਪਰ ਜੇ ਤੁਸੀਂ ਆਹ ਵਾਲੀ ਚੀਜ਼ ਅੱਧਾ ਕਿਲੋ ਬਾਜ਼ਾਰ ਚੋਂ ਮੁੱਲ ਲੈ ਕੇ ਆਉਣੀ ਆ, ਕਿਉਂਕਿ ਜੇ ਇਹ ਚੀਜ਼ ਤੁਸੀਂ ਆਪਦੇ ਘਰੇ ਬਣਾਓਗੇ ਤਾਂ ਤੁਹਾਡਾ ਖਰਚਾ ਜ਼ਿਆਦਾ ਹੋ ਜਾਊਗਾ। ਬਾਜ਼ਾਰੋਂ ਤੁਹਾਨੂੰ ਇਹ ਸੱਤਰ ਰੁਪਏ ਦੀ ਮਿਲ ਜਾਣੀ ਆ ਅੱਧਾ ਕਿਲੋ, ਠੀਕ ਹੈ? ਇੱਕ ਸੌ ਚਾਲੀ ਰੁਪਏ ਕਿਲੋ ਆ ਇਹ। ਇਹ ਪਤਾ ਕੀ ਚੀਜ਼ ਆ? ਇਹ ਹੈਗਾ ਬੇਲ ਫਰੂਟ ਹੁੰਦਾ ਇੱਕ, ਉਹਦਾ ਮੁਰੱਬਾ। ਖਾਣ 'ਚ ਇਹ ਮਿੱਠਾ ਹੁੰਦਾ, ਤੇ ਇਹਨੂੰ ਤੁਸੀਂ ਲਗਾਤਾਰ ਸੱਤ ਦਿਨ ਖਾਣਾ, ਉਹਦੇ ਨਾਲ ਤੁਹਾਡਾ ਜਿਹੜਾ ਲੀਵਰ ਆ ਉਹ ਫੈਟੀ ਲੀਵਰ ਉਹ ਬਿਲਕੁਲ ਠੀਕ ਹੋ ਜਾਊਗਾ। ਖਾਧਾ ਪੀਤਾ ਤੁਹਾਨੂੰ ਲੱਗਣ ਲੱਗ ਪਊਗਾ ਤੇ ਤੁਹਾਡੀ ਸਿਹਤ ਬਣ ਜੂ, ਵੀ ਜਿਵੇਂ ਜਿਹੜਾ ਸਾਰਾ ਸਰੀਰ ਹੀ ਆਪਣਾ ਤੰਦਰੁਸਤ ਹੋ ਜੂ। ਕਹਿੰਦੇ ਮੋਟਾ ਹੋਣ ਨਾਲ ਬੰਦਾ ਤਕੜਾ ਨਹੀਂ ਹੁੰਦਾ ਹੁੰਦਾ, ਤਕੜਾ ਉਹ ਹੁੰਦਾ ਜਿਹਦੇ ਵਿੱਚ ਸਟੈਮਿਨਾ, ਸਮਰੱਥਾ, ਜਿਹਨੂੰ ਆਪਾਂ ਕਹਿੰਦੇ ਨੇ ਸਟੈਮਿਨਾ ਜ਼ਿਆਦੇ ਆ। ਸਟੈਮਿਨਾ ਕਾਹਦੇ ਨਾਲ ਬਣਨਾ? ਜੇ ਤੁਹਾਡਾ ਲੀਵਰ ਸਹੀ ਰਹੂਗਾ। ਲੀਵਰ ਦੇ ਜਿਹੜੀਆਂ ਅੱਸੀ ਪਰਸੈਂਟ ਬਿਮਾਰੀਆਂ ਲੀਵਰ ਕਰਕੇ ਹੁੰਦੀਆਂ ਤੁਹਾਨੂੰ। ਤੇ ਜਿਹੜੇ ਜਿਨ੍ਹਾਂ ਨੇ ਸ਼ਰਾਬ ਪੀਣਾ ਜਿਹੜੇ ਛੱਡ ਨਹੀਂ ਰਹੇ ਤੇ ਉਹਨਾਂ ਨੇ ਆਪਦਾ ਤੂੰਬੇ ਵਰਗਾ ਢਿੱਡ ਕੀਤਾ ਵਾ, ਉਹਨਾਂ ਵਾਸਤੇ ਤਾਂ ਇਹ ਬਹੁਤ ਵਧੀਆ ਚੀਜ਼ ਆ, ਤੁਹਾਨੂੰ ਖਾਣੀ ਚਾਹੀਦੀ ਆ। ਪਰ ਇੱਕ ਗੱਲ ਆ, ਸੱਤ ਦਿਨਾਂ ਤੋਂ ਵੱਧ ਨਾ ਖਾਇਓ। ਇਹ ਇੱਕ ਦਵਾਈ ਆ, ਦਵਾਈ ਸਮਝ ਕੇ ਖਾਣੀ ਆ। ਇਹ ਸਵਾਦ ਇਹਦਾ ਮਿੱਠਾ ਹੁੰਦਾ, ਤੇ ਇਹਨੂੰ ਨੇੜਿਓਂ ਦੇਖ ਲਓ ਬੇਲ ਦਾ ਮੁਰੱਬਾ। ਜੇ ਕਿਸੇ ਨੂੰ ਵਹਿਮ ਆ ਤਾਂ ਮੈਂ ਖਾ ਕੇ ਦਿਖਾ ਦਿੰਦਾ। ਬਾਜ਼ਾਰ ਚੋਂ ਬੇਲ ਦਾ ਮੁਰੱਬਾ ਕਹਿ ਕੇ ਲੈਣਾ ਤੇ ਦੇਖੋ, ਟੇਸਟ ਤਾਂ ਬਹੁਤ ਵਧੀਆ, ਘਰੇ ਬਣਾਉਂਗੇ ਤਾਂ ਮਹਿੰਗਾ ਪੈ ਜਾਊਗਾ। ਤੇ ਜੇ ਦੋਸਤ ਕਮੈਂਟ ਕਰਕੇ ਸਾਨੂੰ ਕਹਿਣਗੇ ਵੀ ਇਹ ਘਰੇ ਬਣਦਾ ਕਿਵੇਂ ਆ, ਤਾਂ ਅਸੀਂ ਉਹ ਬਣਾਉਣਾ ਵੀ ਸਿਖਾ ਦਾਂਗੇ, ਕਿਉਂਕਿ ਫੇਰ ਤਾਂ ਪੰਜ ਕਿਲੋ ਅਗਲਾ ਫਰੂਟ ਲਿਆਊਗਾ, ਘਰੇ ਬਣਾਊਗਾ ਤਾਂ ਸਾਰਾ ਟੱਬਰ ਖਾ ਲੈਣਗੇ। ਨਹੀਂ ਤਾਂ ਇੱਕ ਬੰਦੇ ਨੂੰ ਅੱਧਾ ਕਿਲੋ ਚਾਹੀਦਾ ਹੁੰਦਾ, ਚਾਰ ਪੰਜ ਪੀਸ ਆ, ਤੁਸੀਂ ਦੇਖ ਲਓ ਇੱਕ ਜਣੇ ਦੀ ਡਾਈਟ ਆ। ਸੱਤਾਂ ਦਿਨਾਂ 'ਚ ਅੱਧਾ ਕਿਲੋ ਇੱਕ ਬੰਦੇ ਲਈ ਬਹੁਤ ਹੁੰਦਾ, ਤੇ ਇੰਨੇ ਨਾਲ ਤੁਹਾਡਾ ਲੀਵਰ ਆ ਜਿਹੜਾ ਸਦਾ ਲਈ ਠੀਕ ਹੋ ਜਾਊਗਾ, ਬਿਲਕੁਲ ਤੰਦਰੁਸਤ ਹੋ ਜਾਓਗੇ, ਖਾਧਾ ਪੀਤਾ ਤੁਹਾਨੂੰ ਲੱਗਣ ਲੱਗ ਪਊਗਾ ਤੇ ਦਿਨੋਂ ਦਿਨ ਤੁਹਾਡੇ ਮਾਸਪੇਸ਼ੀਆਂ, ਹੱਡੀਆਂ ਹੱਡੀਆਂ ਮਜ਼ਬੂਤ ਹੋਣ ਲੱਗ ਪੈਣਗੀਆਂ। ਤੇ ਜਿਨ੍ਹਾਂ ਦੀ ਉਮਰ ਤੀਹ ਸਾਲ ਤੋਂ ਉੱਪਰ ਆ, ਉਹਨਾਂ ਨੂੰ ਜ਼ਿੰਦਗੀ 'ਚ ਇੱਕ ਤੀਹ ਕੁ ਸਾਲ ਦੇ ਜਿਹੜੇ ਹੈਗੇ ਏਟੇ ਪੇਟੇ, ਉਹਨਾਂ ਨੂੰ ਇਹ ਖਾ ਹੀ ਲੈਣਾ ਚਾਹੀਦਾ, ਕਿਉਂਕਿ ਵੀ ਜਿਵੇਂ ਆਪਣਾ ਲੀਵਰ ਹੈ ਨਾ, ਉਹ ਆਪਾਂ ਆਪਾਂ ਨੂੰ ਤਾਂ ਆਪਣਾ ਹਿਸਾਬ ਕਿਤਾਬ ਹੀ ਨਹੀਂ ਹੁੰਦਾ ਵੀ ਕੀ ਖਾਣਾ। ਉਹ ਜਿਵੇਂ ਜੇ ਚਾਹ ਮਿਲ ਗਈ ਚਾਹ ਪੀ ਲਈ, ਸਬਜ਼ੀ ਮਿਲ ਗਈ ਸਬਜ਼ੀ ਖਾ ਲਈ, ਹੈ ਕੋਈ ਦਾਰੂ ਪਿਆਲਾ ਉਹ ਛੱਟ ਲੈਂਦੇ ਲੋਕ, ਪੰਜਾਬੀ ਆਪਣੇ ਖਾਣ ਦੇ ਸ਼ੌਕੀਨ ਆ, ਤੇ ਲੀਵਰ ਜਮਾਂ ਜੜ ਕੱਢ ਦਿੰਦਾ ਲੀਵਰ ਦੀ। ਤੇ ਇਹ ਲੀਵਰ ਨੂੰ ਤੰਦਰੁਸਤ ਰੱਖਣ ਲਈ ਨਾ, ਜਿਹੜਾ ਆਪਣਾ ਇੱਥੇ ਹੁੰਦਾ ਲੀਵਰ ਢਿੱਡ ਦੇ ਉੱਪਰ, ਤੇ ਇਹ ਇਹੀ ਦਵਾਈ ਆ ਉਹਦੀ। ਠੀਕ ਆ ਦੋਸਤੋ, ਤੇ ਜੇ ਇਹ ਨਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਪੰਜਾਬ 'ਚ ਇਹ ਗੱਲ ਪਤਾ ਲੱਗ ਜੇ, ਕਿਉਂਕਿ ਖਾਣਾ ਪੀਣਾ ਤਾਂ ਆਪਾਂ ਪੰਜਾਬੀ ਲੋਕ ਛੱਡ ਨਹੀਂ ਸਕਦੇ, ਪਰ ਆਪਾਂ ਯਾਰ ਤੰਦਰੁਸਤ ਵੀ ਰੱਖਣਾ ਆਪਦੇ ਆਪ ਨੂੰ, ਹਨਾ? ਆਪਦੇ ਪਰਿਵਾਰ ਨੂੰ ਤੁਸੀਂ, ਤੁਹਾਡਾ ਫਰਜ਼ ਬਣਦਾ ਵੀ ਤੰਦਰੁਸਤ ਰੱਖਣਾ। ਆਪਦੇ ਸਾਰੇ ਪਰਿਵਾਰ ਨੂੰ ਖਵਾਓ ਬਈ ਆਹ ਚੀਜ਼, ਬੇਲ ਦਾ ਮੁਰੱਬਾ ਇਹਦਾ ਨਾਂ, ਬੇਲ ਦਾ ਮੁਰੱਬਾ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਮੇਰਾ ਨਾਮ ਆ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਸਾਡਾ ਜੈਤੋ ਆ, ਗੰਗਸਰ ਜੈਤੋ, ਜ਼ਿਲ੍ਹਾ ਫਰੀਦਕੋਟ, ਪੰਜਾਬ।